12 ਵੱਜ ਗਏ ਆ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਪਾਕਿਸਤਾਨ ਦੇ ਸਾਬਕਾ ਕ੍ਰਿਕਟਰ, ਵਿਕਟ ਕੀਪਰ ਜਾਂ ਫਿਰ ਇੰਜ ਕਹੀਏ ਪਾਕਿਸਤਾਨ ਦੇ ਸਾਬਕਾ ਤੇ ਫਲਾਪ ਵਿਕਟ ਕੀਪਰ ਤੇ ਬੈਟਸਮੈਨ Kamran Akmal ਨੇ ਪਿਛਲੇ ਦਿਨੀ ਮੈਚ ਦੇ ਵਿੱਚ ਇੱਕ ਟਿੱਪਣੀ ਕੀਤੀ। India vs Pakistan ਜਦੋਂ ਮੈਚ ਹੋ ਰਹੇ ਸੀ ਤਾਂ ਉਦੋਂ ਟਿੱਪਣੀ ਕਰਦਿਆਂ ਕਿਹਾ ਕਿ 12 ਵੱਜ ਗਏ ਨੇ। ਉਹ ਵੀ ਉਸ ਮੌਕੇ ਜਦੋਂ ਬੋਲਿੰਗ ਕਰ ਰਹੇ ਸੀ ਅਰਸ਼ਦੀਪ ਸਿੰਘ, ਤਾਂ US ਦੇ ਵਿੱਚ 12 ਵਜੇ ਦਾ ਸਮਾਂ ਹੋਇਆ ਸੀ, ਤਾਂ ਟਿੱਚਰ ਕਰਦੇ Kamran Akmal ਬੋਲੇ
12 ਵੱਜ ਗਏ ਆ।
ਕਿ ਇਸ ਨੂੰ ਓਵਰ ਨਾ ਦਿਓ ਕਿਉਂਕਿ ਹੁਣ 12 ਵੱਜ ਚੁੱਕੇ ਨੇ। ਇਸ ਦਾ ਜਵਾਬ ਬਲਦੇਵ ਸਿਰਸਾ ਨੇ ਦਿੱਤਾ ਹੈ ਸਾਡੇ ਨਾਲ ਇੱਕ ਇੰਟਰਵਿਊ ਦੇ ਦੌਰਾਨ।
ਤੇ ਆਮ ਕਹਿੰਦੇ ਵੀ ਸਿੱਖ ਦੇ 12 ਵੱਜ ਗਏ। 12 ਵਜੇ ਦਾ ਟਾਈਮ ਕਿਉਂ ਜੁੜਿਆ? ਉਹ ਇਸ ਕਰਕੇ ਜੁੜਿਆ ਕਿ ਰਾਤ ਨੂੰ 12 ਵਜੇ
ਸੁਣੋ ਕੀ ਕਹਿੰਦੀ ਆ ਸਿੱਖ ਕੌਮ ਜਿਹੜੇ ਸਾਨੂੰ ਕਹਿੰਦੇ ਨੇ ਕਿ 12 ਵੱਜ ਗਏ ਨੇ।
ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ, ਮਹਿਮੂਦ ਗਜ਼ਨੀ ਵਰਗੇ ਇੱਥੇ ਭਾਰਤ ਤੇ ਹਮਲਾਵਰ ਹੋ ਕੇ ਆਉਂਦੇ ਸੀ, ਉਹ ਇੱਥੇ ਮੰਦਰਾਂ ਦੇ ਵਿੱਚ ਸੋਨੇ, ਹੀਰੇ, ਜਵਾਹਰਾਤ ਜੜੀਆਂ ਮੂਰਤੀਆਂ ਲੈ ਜਾਂਦੇ। ਉਹ ਇਸ ਦੇਸ਼ ਦੀਆਂ ਨੌਜਵਾਨ ਖੂਬਸੂਰਤ ਜਿਹੜੀਆਂ ਬਹੂ ਬੇਟੀਆਂ ਸੀ ਉਹਨਾਂ ਨੂੰ ਲੈ ਜਾਂਦੇ ਤੇ ਗਜਨੀ ਦੇ ਵਿੱਚ ਟਕੇ ਟਕੇ ਵਿਕਦੀਆਂ। ਇਹ ਇਤਿਹਾਸ ਹੈ। ਲੇਕਿਨ ਸਾਡੇ ਸਿੰਘ ਜਿਹੜੇ ਸੀ, ਉਹਨਾਂ ਬੱਚੀਆਂ ਨੂੰ ਜਦੋਂ ਉਹ ਲੈ ਕੇ ਜਾਂਦੇ ਸੀ ਟੱਕਾ ਬੰਨ੍ਹ ਕੇ ਤੇ ਉਹਨਾਂ ਨੂੰ ਛਡਾ ਕੇ ਲਿਆਉਂਦੇ ਸੀ। ਤੇ ਆਮ ਕਹਿੰਦੇ ਵੀ ਸਿੱਖ ਦੇ 12 ਵੱਜ ਗਏ। 12 ਵਜੇ ਦਾ ਟਾਈਮ ਕਿਉਂ ਜੁੜਿਆ? ਉਹ ਇਸ ਕਰਕੇ ਜੁੜਿਆ ਕਿ ਰਾਤ ਨੂੰ 12 ਵਜੇ ਜਦੋਂ ਇਹ ਸ਼ਾਹੀ ਫੌਜਾਂ ਜਿਹੜੀਆਂ ਸੀ ਵਾਪਸ ਜਾਂਦੀਆਂ ਸੀ ਤੇ ਉਹਨਾਂ ਨੇ ਸ਼ਰਾਬ ਕਬਾਬ ਕਰਨੇ ਤੇ ਉਸ ਤੋਂ ਬਾਅਦ ਸੌਂ ਜਾਣਾ। ਤੇ ਇਹਨਾਂ ਨੇ ਜਦੋਂ ਇੱਕਦਮ ਬੰਦਾ ਸੁੱਤਾ ਹੋਵੇ ਤੇ ਸੁੱਤੇ ਤੇ ਜਦੋਂ ਤੁਸੀਂ ਹਮਲਾ ਕਰੋਗੇ ਤੇ ਇੱਕਦਮ ਸਮਝ ਨਹੀਂ ਪਾਉਂਦਾ, ਉਹ ਸੁਰਤ ਨਹੀਂ ਉਹਦੀ ਕੰਮ ਕਰਦੀ। ਉਹ ਕੁਝ ਤੇ ਉਹਨਾਂ ਨੇ ਆਪਸ ਵਿੱਚ ਵੱਢ ਦੇਣੇ, ਕੁਝ ਸਿੰਘਾਂ ਨੇ ਵੱਢ ਦੇਣੇ, ਤੇ ਉਹ ਜਿਹੜੀਆਂ ਲੜਕੀਆਂ ਸੀ ਉਹਨਾਂ ਨੂੰ ਛਡਾ ਕੇ ਤੇ ਬਾ ਇੱਜ਼ਤ ਘਰੋਂ ਘਰੀ ਪਹੁੰਚਾਉਣਾ। ਤੇ ਸਾਡੇ ਤੇ ਇਹ ਵੀ ਮਜ਼ਾਕ ਉਡਾਇਆ ਜਾਂਦਾ ਵੀ ਸਿੰਘਾਂ ਦੇ 12 ਵੱਜ ਗਏ। ਇੱਕ ਤੇ ਇਹਨਾਂ ਨੂੰ ਇਹ ਨਹੀਂ ਪਤਾ, ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ, ਮਹਿਮੂਦ ਗਜ਼ਨੀ ਵਰਗੇ ਇੱਥੇ ਭਾਰਤ ਤੇ ਹਮਲਾਵਰ ਹੋ ਕੇ ਆਉਂਦੇ ਸੀ, ਉਹ ਇੱਥੇ ਮੰਦਰਾਂ ਦੇ ਵਿੱਚ ਸੋਨੇ, ਹੀਰੇ, ਜਵਾਹਰਾਤ ਜੜੀਆਂ ਮੂਰਤੀਆਂ ਲੈ ਜਾਂਦੇ। ਉਹ ਇਸ ਦੇਸ਼ ਦੀਆਂ ਨੌਜਵਾਨ ਖੂਬਸੂਰਤ ਜਿਹੜੀਆਂ ਬਹੂ ਬੇਟੀਆਂ ਸੀ ਉਹਨਾਂ ਨੂੰ ਲੈ ਜਾਂਦੇ ਤੇ ਗਜਨੀ ਦੇ ਵਿੱਚ ਟਕੇ ਟਕੇ ਵਿਕਦੀਆਂ। ਇਹ ਇਤਿਹਾਸ ਹੈ। ਲੇਕਿਨ ਸਾਡੇ ਸਿੰਘ ਜਿਹੜੇ ਸੀ, ਉਹਨਾਂ ਬੱਚੀਆਂ ਨੂੰ ਜਦੋਂ ਉਹ ਲੈ ਕੇ ਜਾਂਦੇ ਸੀ ਟੱਕਾ ਬੰਨ੍ਹ ਕੇ ਤੇ ਉਹਨਾਂ ਨੂੰ ਛਡਾ ਕੇ ਲਿਆਉਂਦੇ ਸੀ। ਤੇ ਆਮ ਕਹਿੰਦੇ ਵੀ ਸਿੱਖ ਦੇ 12 ਵੱਜ ਗਏ। 12 ਵਜੇ ਦਾ ਟਾਈਮ ਕਿਉਂ ਜੁੜਿਆ? ਉਹ ਇਸ ਕਰਕੇ ਜੁੜਿਆ ਕਿ ਰਾਤ ਨੂੰ 12 ਵਜੇ ਜਦੋਂ ਇਹ ਸ਼ਾਹੀ ਫੌਜਾਂ ਜਿਹੜੀਆਂ ਸੀ ਵਾਪਸ ਜਾਂਦੀਆਂ ਸੀ ਤੇ ਉਹਨਾਂ ਨੇ ਸ਼ਰਾਬ ਕਬਾਬ ਕਰਨੇ ਤੇ ਉਸ ਤੋਂ ਬਾਅਦ ਸੌਂ ਜਾਣਾ। ਤੇ ਇਹਨਾਂ ਨੇ ਜਦੋਂ ਇੱਕਦਮ ਬੰਦਾ ਸੁੱਤਾ ਹੋਵੇ ਤੇ ਸੁੱਤੇ ਤੇ ਜਦੋਂ ਤੁਸੀਂ ਹਮਲਾ ਕਰੋਗੇ ਤੇ ਇੱਕਦਮ ਸਮਝ ਨਹੀਂ ਪਾਉਂਦਾ, ਉਹ ਸੁਰਤ ਨਹੀਂ ਉਹਦੀ ਕੰਮ ਕਰਦੀ। ਉਹ ਕੁਝ ਤੇ ਉਹਨਾਂ ਨੇ ਆਪਸ ਵਿੱਚ ਵੱਢ ਦੇਣੇ, ਕੁਝ ਸਿੰਘਾਂ ਨੇ ਵੱਢ ਦੇਣੇ, ਤੇ ਉਹ ਜਿਹੜੀਆਂ ਲੜਕੀਆਂ ਸੀ ਉਹਨਾਂ ਨੂੰ ਛਡਾ ਕੇ ਤੇ ਬਾ ਇੱਜ਼ਤ ਘਰੋਂ ਘਰੀ ਪਹੁੰਚਾਉਣਾ।
ਤੇ ਸਾਡੇ ਤੇ ਇਹ ਵੀ ਮਜ਼ਾਕ ਉਡਾਇਆ ਜਾਂਦਾ ਵੀ ਸਿੰਘਾਂ ਦੇ 12 ਵੱਜ ਗਏ। ਇੱਕ ਤੇ ਇਹਨਾਂ ਨੂੰ ਇਹ ਨਹੀਂ ਪਤਾ।
12 ਵੱਜ ਗਏ ਆ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਪਾਕਿਸਤਾਨ ਦੇ ਸਾਬਕਾ ਕ੍ਰਿਕਟਰ, ਵਿਕਟ ਕੀਪਰ ਜਾਂ ਫਿਰ ਇੰਜ ਕਹੀਏ ਪਾਕਿਸਤਾਨ ਦੇ ਸਾਬਕਾ ਤੇ ਫਲਾਪ ਵਿਕਟ ਕੀਪਰ ਤੇ ਬੈਟਸਮੈਨ Kamran Akmal ਨੇ ਪਿਛਲੇ ਦਿਨੀ ਮੈਚ ਦੇ ਵਿੱਚ ਇੱਕ ਟਿੱਪਣੀ ਕੀਤੀ। India vs Pakistan ਜਦੋਂ ਮੈਚ ਹੋ ਰਹੇ ਸੀ ਤਾਂ ਉਦੋਂ ਟਿੱਪਣੀ ਕਰਦਿਆਂ ਕਿਹਾ ਕਿ 12 ਵੱਜ ਗਏ ਨੇ। ਉਹ ਵੀ ਉਸ ਮੌਕੇ ਜਦੋਂ ਬੋਲਿੰਗ ਕਰ ਰਹੇ ਸੀ Arshdeep Singh, ਤਾਂ ਯੂਐਸ ਦੇ ਵਿੱਚ 12 ਵਜੇ ਦਾ ਸਮਾਂ ਹੋਇਆ ਸੀ, ਤਾਂ ਟਿੱਚਰ ਕਰਦੇ Kamran Akmal ਬੋਲੇ
12 ਵੱਜ ਗਏ ਆ।
ਕਿ ਇਸ ਨੂੰ ਓਵਰ ਨਾ ਦਿਓ ਕਿਉਂਕਿ ਹੁਣ 12 ਵੱਜ ਚੁੱਕੇ ਨੇ। ਇਸ ਦਾ ਜਵਾਬ ਬਲਦੇਵ ਸਿਰਸਾ ਨੇ ਦਿੱਤਾ ਸਾਡੇ ਨਾਲ ਇੱਕ ਇੰਟਰਵਿਊ ਦੇ ਦੌਰਾਨ।
ਤੇ ਆਮ ਕਹਿੰਦੇ ਵੀ ਸਿੱਖ ਦੇ 12 ਵੱਜ ਗਏ। 12 ਵਜੇ ਦਾ ਟਾਈਮ ਕਿਉਂ ਜੁੜਿਆ? ਉਹ ਇਸ ਕਰਕੇ ਜੁੜਿਆ ਕਿ ਰਾਤ ਨੂੰ 12 ਵਜੇ
ਸੁਣੋ ਕੀ ਕਹਿੰਦੀ ਆ ਸਿੱਖ ਕੌਮ ਜਿਹੜੇ ਸਾਨੂੰ ਕਹਿੰਦੇ ਨੇ ਕਿ 12 ਵੱਜ ਗਏ ਨੇ।
ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ, ਮਹਿਮੂਦ ਗਜ਼ਨੀ ਵਰਗੇ ਇੱਥੇ ਭਾਰਤ ਤੇ ਹਮਲਾਵਰ ਹੋ ਕੇ ਆਉਂਦੇ ਸੀ, ਉਹ ਇੱਥੇ ਮੰਦਰਾਂ ਦੇ ਵਿੱਚ ਸੋਨੇ, ਹੀਰੇ, ਜਵਾਹਰਾਤ ਜੜੀਆਂ ਮੂਰਤੀਆਂ ਲੈ ਜਾਂਦੇ। ਉਹ ਇਸ ਦੇਸ਼ ਦੀਆਂ ਨੌਜਵਾਨ ਖੂਬਸੂਰਤ ਜਿਹੜੀਆਂ ਬਹੂ ਬੇਟੀਆਂ ਸੀ ਉਹਨਾਂ ਨੂੰ ਲੈ ਜਾਂਦੇ ਤੇ ਗਜਨੀ ਦੇ ਵਿੱਚ ਟਕੇ ਟਕੇ ਵੇਚਦੀਆਂ। ਇਹ ਇਤਿਹਾਸ ਹੈ। ਲੇਕਿਨ ਸਾਡੇ ਸਿੰਘ ਜਿਹੜੇ ਸੀ, ਉਹਨਾਂ ਬੱਚੀਆਂ ਨੂੰ ਜਦੋਂ ਉਹ ਲੈ ਕੇ ਜਾਂਦੇ ਸੀ ਟੱਕਾ ਬੰਨ੍ਹ ਕੇ ਤੇ ਉਹਨਾਂ ਨੂੰ ਛਡਾ ਕੇ ਲਿਆਉਂਦੇ ਸੀ। ਤੇ ਆਮ ਕਹਿੰਦੇ ਵੀ ਸਿੱਖ ਦੇ 12 ਵੱਜ ਗਏ। 12 ਵਜੇ ਦਾ ਟਾਈਮ ਕਿਉਂ ਜੁੜਿਆ? ਉਹ ਇਸ ਕਰਕੇ ਜੁੜਿਆ ਕਿ ਰਾਤ ਨੂੰ 12 ਵਜੇ ਜਦੋਂ ਇਹ ਸ਼ਾਹੀ ਫੌਜਾਂ ਜਿਹੜੀਆਂ ਸੀ ਵਾਪਸ ਜਾਂਦੀਆਂ ਸੀ ਤੇ ਉਹਨਾਂ ਨੇ ਸ਼ਰਾਬ ਕਬਾਬ ਕਰਨੇ ਤੇ ਉਸ ਤੋਂ ਬਾਅਦ ਸੌਂ ਜਾਣਾ। ਤੇ ਇਹਨਾਂ ਨੇ ਜਦੋਂ ਇੱਕਦਮ ਬੰਦਾ ਸੁੱਤਾ ਹੋਵੇ ਤੇ ਸੁੱਤੇ ਤੇ ਜਦੋਂ ਤੁਸੀਂ ਹਮਲਾ ਕਰੋਗੇ ਤੇ ਇੱਕਦਮ ਸਮਝ ਨਹੀਂ, ਉੱਠ ਨਹੀਂ, ਸਮਝ ਨਹੀਂ ਪਾਉਂਦਾ, ਉਹ ਸੁਰਤ ਨਹੀਂ ਉਹਦੀ ਕੰਮ ਕਰਦੇ। ਉਹ ਕੁਝ ਤੇ ਉਹਨਾਂ ਨੇ ਆਪਸ ਵਿੱਚ ਵੱਢ ਦੇਣੇ, ਕੁਝ ਸਿੰਘਾਂ ਨੇ ਵੱਢ ਦੇਣੇ, ਤੇ ਉਹ ਜਿਹੜੀਆਂ ਲੜਕੀਆਂ ਸੀ ਉਹਨਾਂ ਨੂੰ ਛਡਾ ਕੇ ਤੇ ਬਾ ਇੱਜ਼ਤ ਘਰੋਂ ਘਰੀ ਪਹੁੰਚਾਉਣਾ। ਤੇ ਸਾਡੇ ਤੇ ਇਹ ਵੀ ਮਜ਼ਾਕ ਉਡਾਇਆ ਜਾਂਦਾ ਵੀ ਸਿੰਘਾਂ ਦੇ 12 ਵੱਜ ਗਏ। ਇੱਕ ਤੇ ਇਹਨਾਂ ਨੂੰ ਇਹ ਨਹੀਂ ਪਤਾ, ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ, ਮਹਿਮੂਦ ਗਜ਼ਨੀ ਵਰਗੇ ਇੱਥੇ ਭਾਰਤ ਤੇ ਹਮਲਾਵਰ ਹੋ ਕੇ ਆਉਂਦੇ ਸੀ, ਉਹ ਇੱਥੇ ਮੰਦਰਾਂ ਦੇ ਵਿੱਚ ਸੋਨੇ, ਹੀਰੇ, ਜਵਾਹਰਾਤ ਜੜੀਆਂ ਮੂਰਤੀਆਂ ਲੈ ਜਾਂਦੇ। ਉਹ ਇਸ ਦੇਸ਼ ਦੀਆਂ ਨੌਜਵਾਨ ਖੂਬਸੂਰਤ ਜਿਹੜੀਆਂ ਬਹੂ ਬੇਟੀਆਂ ਸੀ ਉਹਨਾਂ ਨੂੰ ਲੈ ਜਾਂਦੇ ਤੇ ਗਜਨੀ ਦੇ ਵਿੱਚ ਟਕੇ ਟਕੇ ਵੇਚਦੀਆਂ। ਇਹ ਇਤਿਹਾਸ ਹੈ। ਲੇਕਿਨ ਸਾਡੇ ਸਿੰਘ ਜਿਹੜੇ ਸੀ, ਉਹਨਾਂ ਬੱਚੀਆਂ ਨੂੰ ਜਦੋਂ ਉਹ ਲੈ ਕੇ ਜਾਂਦੇ ਸੀ ਟੱਕਾ ਬੰਨ੍ਹ ਕੇ ਤੇ ਉਹਨਾਂ ਨੂੰ ਛਡਾ ਕੇ ਲਿਆਉਂਦੇ ਸੀ। ਤੇ ਆਮ ਕਹਿੰਦੇ ਵੀ ਸਿੱਖ ਦੇ 12 ਵੱਜ ਗਏ। 12 ਵਜੇ ਦਾ ਟਾਈਮ ਕਿਉਂ ਜੁੜਿਆ? ਉਹ ਇਸ ਕਰਕੇ ਜੁੜਿਆ ਕਿ ਰਾਤ ਨੂੰ 12 ਵਜੇ ਜਦੋਂ ਇਹ ਸ਼ਾਹੀ ਫੌਜਾਂ ਜਿਹੜੀਆਂ ਸੀ ਵਾਪਸ ਜਾਂਦੀਆਂ ਸੀ ਤੇ ਉਹਨਾਂ ਨੇ ਸ਼ਰਾਬ ਕਬਾਬ ਕਰਨੇ ਤੇ ਉਸ ਤੋਂ ਬਾਅਦ ਸੌਂ ਜਾਣਾ। ਤੇ ਇਹਨਾਂ ਨੇ ਜਦੋਂ ਇੱਕਦਮ ਬੰਦਾ ਸੁੱਤਾ ਹੋਵੇ ਤੇ ਸੁੱਤੇ ਤੇ ਜਦੋਂ ਤੁਸੀਂ ਹਮਲਾ ਕਰੋਗੇ ਤੇ ਇੱਕਦਮ ਸਮਝ ਨਹੀਂ, ਉੱਠ ਨਹੀਂ, ਸਮਝ ਨਹੀਂ ਪਾਉਂਦਾ, ਉਹ ਸੁਰਤ ਨਹੀਂ ਉਹਦੀ ਕੰਮ ਕਰਦੇ। ਉਹ ਕੁਝ ਤੇ ਉਹਨਾਂ ਨੇ ਆਪਸ ਵਿੱਚ ਵੱਢ ਦੇਣੇ, ਕੁਝ ਸਿੰਘਾਂ ਨੇ ਵੱਢ ਦੇਣੇ, ਤੇ ਉਹ ਜਿਹੜੀਆਂ ਲੜਕੀਆਂ ਸੀ ਉਹਨਾਂ ਨੂੰ ਛਡਾ ਕੇ ਤੇ ਬਾ ਇੱਜ਼ਤ ਘਰੋਂ ਘਰੀ ਪਹੁੰਚਾਉਣਾ।
ਤੇ ਸਾਡੇ ਤੇ ਇਹ ਵੀ ਮਜ਼ਾਕ ਉਡਾਇਆ ਜਾਂਦਾ ਵੀ ਸਿੰਘਾਂ ਦੇ 12 ਵੱਜ ਗਏ। ਇੱਕ ਤੇ ਇਹਨਾਂ ਨੂੰ ਇਹ ਨਹੀਂ ਪਤਾ।
12 ਵੱਜ ਗਏ ਆ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਪਾਕਿਸਤਾਨ ਦੇ ਸਾਬਕਾ ਕ੍ਰਿਕਟਰ, ਵਿਕਟ ਕੀਪਰ ਜਾਂ ਫਿਰ ਇੰਜ ਕਹੀਏ ਪਾਕਿਸਤਾਨ ਦੇ ਸਾਬਕਾ ਤੇ ਫਲਾਪ ਵਿਕਟ ਕੀਪਰ ਤੇ ਬੈਟਸਮੈਨ Kamran Akmal ਨੇ ਪਿਛਲੇ ਦਿਨੀ ਮੈਚ ਦੇ ਵਿੱਚ ਇੱਕ ਟਿੱਪਣੀ ਕੀਤੀ। India vs Pakistan ਜਦੋਂ ਮੈਚ ਹੋ ਰਹੇ ਸੀ ਤਾਂ ਉਦੋਂ ਟਿੱਪਣੀ ਕਰਦਿਆਂ ਕਿਹਾ ਕਿ 12 ਵੱਜ ਗਏ ਨੇ। ਉਹ ਵੀ ਉਸ ਮੌਕੇ ਜਦੋਂ ਬੋਲਿੰਗ ਕਰ ਰਹੇ ਸੀ ਅਰਸ਼ਦੀਪ ਸਿੰਘ, ਤਾਂ ਯੂਐਸ ਦੇ ਵਿੱਚ 12 ਵਜੇ ਦਾ ਸਮਾਂ ਹੋਇਆ ਸੀ, ਤਾਂ ਟਿੱਚਰ ਕਰਦੇ Kamran Akmal ਬੋਲੇ
12 ਵੱਜ ਗਏ ਆ।
ਕਿ ਇਸ ਨੂੰ ਓਵਰ ਨਾ ਦਿਓ ਕਿਉਂਕਿ ਹੁਣ 12 ਵੱਜ ਚੁੱਕੇ ਨੇ। ਇਸ ਦਾ ਜਵਾਬ ਬਲਦੇਵ ਸਿਰਸਾ ਨੇ ਦਿੱਤਾ ਸਾਡੇ ਨਾਲ ਇੱਕ ਇੰਟਰਵਿਊ ਦੇ ਦੌਰਾਨ।
ਤੇ ਆਮ ਕਹਿੰਦੇ ਵੀ ਸਿੱਖ ਦੇ 12 ਵੱਜ ਗਏ। 12 ਵਜੇ ਦਾ ਟਾਈਮ ਕਿਉਂ ਜੁੜਿਆ? ਉਹ ਇਸ ਕਰਕੇ ਜੁੜਿਆ ਕਿ ਰਾਤ ਨੂੰ 12 ਵਜੇ
ਸੁਣੋ ਕੀ ਕਹਿੰਦੀ ਆ ਸਿੱਖ ਕੌਮ ਜਿਹੜੇ ਸਾਨੂੰ ਕਹਿੰਦੇ ਨੇ ਕਿ 12 ਵੱਜ ਗਏ ਨੇ।
ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ, ਮਹਿਮੂਦ ਗਜ਼ਨੀ ਵਰਗੇ ਇੱਥੇ ਭਾਰਤ ਤੇ ਹਮਲਾਵਰ ਹੋ ਕੇ ਆਉਂਦੇ ਸੀ, ਉਹ ਇੱਥੇ ਮੰਦਰਾਂ ਦੇ ਵਿੱਚ ਸੋਨੇ, ਹੀਰੇ, ਜਵਾਹਰਾਤ ਜੜੀਆਂ ਮੂਰਤੀਆਂ ਲੈ ਜਾਂਦੇ। ਉਹ ਇਸ ਦੇਸ਼ ਦੀਆਂ ਨੌਜਵਾਨ ਖੂਬਸੂਰਤ ਜਿਹੜੀਆਂ ਬਹੂ ਬੇਟੀਆਂ ਸੀ ਉਹਨਾਂ ਨੂੰ ਲੈ ਜਾਂਦੇ ਤੇ ਗਜਨੀ ਦੇ ਵਿੱਚ ਟਕੇ ਟਕੇ ਵੇਚਦੀਆਂ। ਇਹ ਇਤਿਹਾਸ ਹੈ। ਲੇਕਿਨ ਸਾਡੇ ਸਿੰਘ ਜਿਹੜੇ ਸੀ, ਉਹਨਾਂ ਬੱਚੀਆਂ ਨੂੰ ਜਦੋਂ ਉਹ ਲੈ ਕੇ ਜਾਂਦੇ ਸੀ ਟੱਕਾ ਬੰਨ੍ਹ ਕੇ ਤੇ ਉਹਨਾਂ ਨੂੰ ਛਡਾ ਕੇ ਲਿਆਉਂਦੇ ਸੀ। ਤੇ ਆਮ ਕਹਿੰਦੇ ਵੀ ਸਿੱਖ ਦੇ 12 ਵੱਜ ਗਏ। 12 ਵਜੇ ਦਾ ਟਾਈਮ ਕਿਉਂ ਜੁੜਿਆ? ਉਹ ਇਸ ਕਰਕੇ ਜੁੜਿਆ ਕਿ ਰਾਤ ਨੂੰ 12 ਵਜੇ ਜਦੋਂ ਇਹ ਸ਼ਾਹੀ ਫੌਜਾਂ ਜਿਹੜੀਆਂ ਸੀ ਵਾਪਸ ਜਾਂਦੀਆਂ ਸੀ ਤੇ ਉਹਨਾਂ ਨੇ ਸ਼ਰਾਬ ਕਬਾਬ ਕਰਨੇ ਤੇ ਉਸ ਤੋਂ ਬਾਅਦ ਸੌਂ ਜਾਣਾ। ਤੇ ਇਹਨਾਂ ਨੇ ਜਦੋਂ ਇੱਕਦਮ ਬੰਦਾ ਸੁੱਤਾ ਹੋਵੇ ਤੇ ਸੁੱਤੇ ਤੇ ਜਦੋਂ ਤੁਸੀਂ ਹਮਲਾ ਕਰੋਗੇ ਤੇ ਇੱਕਦਮ ਸਮਝ ਨਹੀਂ, ਉੱਠ ਨਹੀਂ, ਸਮਝ ਨਹੀਂ ਪਾਉਂਦਾ, ਉਹ ਸੁਰਤ ਨਹੀਂ ਉਹਦੀ ਕੰਮ ਕਰਦੇ। ਉਹ ਕੁਝ ਤੇ ਉਹਨਾਂ ਨੇ ਆਪਸ ਵਿੱਚ ਵੱਢ ਦੇਣੇ, ਕੁਝ ਸਿੰਘਾਂ ਨੇ ਵੱਢ ਦੇਣੇ, ਤੇ ਉਹ ਜਿਹੜੀਆਂ ਲੜਕੀਆਂ ਸੀ ਉਹਨਾਂ ਨੂੰ ਛਡਾ ਕੇ ਤੇ ਬਾ ਇੱਜ਼ਤ ਘਰੋਂ ਘਰੀ ਪਹੁੰਚਾਉਣਾ। ਤੇ ਸਾਡੇ ਤੇ ਇਹ ਵੀ ਮਜ਼ਾਕ ਉਡਾਇਆ ਜਾਂਦਾ ਵੀ ਸਿੰਘਾਂ ਦੇ 12 ਵੱਜ ਗਏ। ਇੱਕ ਤੇ ਇਹਨਾਂ ਨੂੰ ਇਹ ਨਹੀਂ ਪਤਾ, ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ, ਮਹਿਮੂਦ ਗਜ਼ਨੀ ਵਰਗੇ ਇੱਥੇ ਭਾਰਤ ਤੇ ਹਮਲਾਵਰ ਹੋ ਕੇ ਆਉਂਦੇ ਸੀ, ਉਹ ਇੱਥੇ ਮੰਦਰਾਂ ਦੇ ਵਿੱਚ ਸੋਨੇ, ਹੀਰੇ, ਜਵਾਹਰਾਤ ਜੜੀਆਂ ਮੂਰਤੀਆਂ ਲੈ ਜਾਂਦੇ। ਉਹ ਇਸ ਦੇਸ਼ ਦੀਆਂ ਨੌਜਵਾਨ ਖੂਬਸੂਰਤ ਜਿਹੜੀਆਂ ਬਹੂ ਬੇਟੀਆਂ ਸੀ ਉਹਨਾਂ ਨੂੰ ਲੈ ਜਾਂਦੇ ਤੇ ਗਜਨੀ ਦੇ ਵਿੱਚ ਟਕੇ ਟਕੇ ਵੇਚਦੀਆਂ। ਇਹ ਇਤਿਹਾਸ ਹੈ। ਲੇਕਿਨ ਸਾਡੇ ਸਿੰਘ ਜਿਹੜੇ ਸੀ, ਉਹਨਾਂ ਬੱਚੀਆਂ ਨੂੰ ਜਦੋਂ ਉਹ ਲੈ ਕੇ ਜਾਂਦੇ ਸੀ ਟੱਕਾ ਬੰਨ੍ਹ ਕੇ ਤੇ ਉਹਨਾਂ ਨੂੰ ਛਡਾ ਕੇ ਲਿਆਉਂਦੇ ਸੀ। ਤੇ ਆਮ ਕਹਿੰਦੇ ਵੀ ਸਿੱਖ ਦੇ 12 ਵੱਜ ਗਏ। 12 ਵਜੇ ਦਾ ਟਾਈਮ ਕਿਉਂ ਜੁੜਿਆ? ਉਹ ਇਸ ਕਰਕੇ ਜੁੜਿਆ ਕਿ ਰਾਤ ਨੂੰ 12 ਵਜੇ ਜਦੋਂ ਇਹ ਸ਼ਾਹੀ ਫੌਜਾਂ ਜਿਹੜੀਆਂ ਸੀ ਵਾਪਸ ਜਾਂਦੀਆਂ ਸੀ ਤੇ ਉਹਨਾਂ ਨੇ ਸ਼ਰਾਬ ਕਬਾਬ ਕਰਨੇ ਤੇ ਉਸ ਤੋਂ ਬਾਅਦ ਸੌਂ ਜਾਣਾ। ਤੇ ਇਹਨਾਂ ਨੇ ਜਦੋਂ ਇੱਕਦਮ ਬੰਦਾ ਸੁੱਤਾ ਹੋਵੇ ਤੇ ਸੁੱਤੇ ਤੇ ਜਦੋਂ ਤੁਸੀਂ ਹਮਲਾ ਕਰੋਗੇ ਤੇ ਇੱਕਦਮ ਸਮਝ ਨਹੀਂ, ਉੱਠ ਨਹੀਂ, ਸਮਝ ਨਹੀਂ ਪਾਉਂਦਾ, ਉਹ ਸੁਰਤ ਨਹੀਂ ਉਹਦੀ ਕੰਮ ਕਰਦੇ। ਉਹ ਕੁਝ ਤੇ ਉਹਨਾਂ ਨੇ ਆਪਸ ਵਿੱਚ ਵੱਢ ਦੇਣੇ, ਕੁਝ ਸਿੰਘਾਂ ਨੇ ਵੱਢ ਦੇਣੇ, ਤੇ ਉਹ ਜਿਹੜੀਆਂ ਲੜਕੀਆਂ ਸੀ ਉਹਨਾਂ ਨੂੰ ਛਡਾ ਕੇ ਤੇ ਬਾ ਇੱਜ਼ਤ ਘਰੋਂ ਘਰੀ ਪਹੁੰਚਾਉਣਾ।
ਤੇ ਸਾਡੇ ਤੇ ਇਹ ਵੀ ਮਜ਼ਾਕ ਉਡਾਇਆ ਜਾਂਦਾ ਵੀ ਸਿੰਘਾਂ ਦੇ 12 ਵੱਜ ਗਏ। ਇੱਕ ਤੇ ਇਹਨਾਂ ਨੂੰ ਇਹ ਨਹੀਂ ਪਤਾ।
12 ਵੱਜ ਗਏ ਆ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਪਾਕਿਸਤਾਨ ਦੇ ਸਾਬਕਾ ਕ੍ਰਿਕਟਰ, ਵਿਕਟ ਕੀਪਰ ਜਾਂ ਫਿਰ ਇੰਜ ਕਹੀਏ ਪਾਕਿਸਤਾਨ ਦੇ ਸਾਬਕਾ ਤੇ ਫਲਾਪ ਵਿਕਟ ਕੀਪਰ ਤੇ ਬੈਟਸਮੈਨ Kamran Akmal ਨੇ ਪਿਛਲੇ ਦਿਨ